ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੋਹ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਅੱਜ ਅੱਠ ਪੋਹ ਹੈ ਔਰ ਅੱਜ ਜੇ ਲਾਇਆ ਜਾਵੇ ਤਾਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀਗੀ ਅੱਜ ਦੇ ਦਿਨ। ਸੋ ਇਸ ਕਰਕੇ ਕਿਤੇ ਨਾ ਕਿਤੇ ਪੂਰਾ ਸੰਸਾਰ ਜਿਹੜਾ ਹੈ ਇਹਨਾਂ ਦਿਨਾਂ ਨੂੰ ਬਹੁਤ ਹੀ ਸੋਗਮਈ ਤਰੀਕੇ ਦੇ ਨਾਲ ਜਿਹੜਾ ਹੈ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ, ਸਨਮਾਨ ਦੇ ਨਾਲ ਇਹਨਾਂ ਨੂੰ ਮਨਾਇਆ ਜਾ ਰਿਹਾ ਹੈ। ਔਰ ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਵੀ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਸਾਈਡਾਂ ਤੋਂ ਔਰ ਪਿੰਡਾਂ ਚੋਂ, ਸ਼ਹਿਰਾਂ ਚੋਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਜਿਹੜੀਆਂ ਨੇ ਉਹ ਬਕਾਇਦਾ ਤੌਰ ਤੇ ਪੰਜਾਬ ਦੇ ਵਿੱਚ ਸ਼੍ਰੀ ਫਤਹਿਗੜ੍ਹ ਸਾਹਿਬ ਜੀ ਦੇ ਦਰਸ਼ਨਾਂ ਲਈ ਆ ਰਹੀਆਂ ਨੇ। ਸੋ ਦੋਸਤੋ, ਮੈਂ ਇਹਨਾਂ ਦਿਨਾਂ ਦੇ ਵਿੱਚ ਇਸ ਸਮੇਂ ਜਿਹੜੀ ਸਰਹੰਦ ਨੂੰ ਸੜਕ ਜਾ ਰਹੀ ਹੈ, ਸ਼੍ਰੀ ਫਤਹਿਗੜ੍ਹ ਸਾਹਿਬ ਨੂੰ ਜਾ ਰਹੀ ਹੈ, ਉਸ ਦੇ ਕਿਨਾਰੇ ਤੇ ਖੜਾ ਔਰ ਮੈਂ ਦੱਸਣਾ ਚਾਹੁੰਦਾ ਕਿ ਬਹੁਤ ਸਾਰੀ ਜਿਹੜੀ ਸੰਗਤ ਹੈ ਉਹ ਜਾ ਰਹੀ ਹੈ ਇਸ ਸਾਈਡ ਨੂੰ। ਇਹ ਸਾਈਡ ਜਿਹੜੀ ਹੈ ਇਹ ਸ਼੍ਰੀ ਫਤਹਿਗੜ੍ਹ ਸਾਹਿਬ ਯਾਨੀ ਕਿ ਸਰਹੰਦ ਨੂੰ ਜਾ ਰਹੀ ਹੈ ਔਰ ਅੱਜ ਧੁੰਦ ਬਹੁਤ ਜ਼ਿਆਦਾ ਹੈ। ਜ਼ਿਆਦਾ ਧੁੰਦ ਹੋਣ ਕਰਕੇ ਬਹੁਤ ਵਿਊ ਘੱਟ ਨਜ਼ਰ ਆਉਂਦਾ ਹੈ, ਕਿਉਂਕਿ ਮੈਂ ਇਸ ਧੁੰਦ ਦੇ ਵਿੱਚ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਪਲੀਜ਼ ਬਹੁਤ ਹੀ ਇਹਤਿਆਤ ਦੇ ਨਾਲ ਆਪਣੀ ਡਰਾਈਵਿੰਗ ਕਰਨੀ ਹੈ, ਕਿਉਂਕਿ ਤੁਹਾਡੇ ਨਾਲ ਬੱਚੇ ਵੀ ਨੇ, ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ। ਇਸ ਕਰਕੇ ਇਸ ਧੁੰਦ ਦੇ ਵਿੱਚ ਕਿਤੇ ਉਲਝ ਨਾ ਜਾਣਾ, ਕਿਉਂਕਿ ਕਾਫੀ ਜ਼ਿਆਦਾ ਜਿਹੜੀ ਧੁੰਦ ਹੈ ਇਹਨਾਂ ਦਿਨਾਂ ਦੇ ਵਿੱਚ ਪੈਂਦੀ ਨਜ਼ਰ ਆਉਂਦੀ ਹੈ। ਸੋ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਸ਼੍ਰੀ ਫਤਹਿਗੜ੍ਹ ਸਾਹਿਬ ਦੀ ਧਰਤੀ ਇਹਨਾਂ ਦਿਨਾਂ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜੁਟੀ ਹੋਈ ਹੈ। ਅੱਜ ਦੇ ਦਿਨ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ, ਯਾਨੀ ਕਿ ਬਾਈ ਦਸੰਬਰ ਨੂੰ, ਠੀਕ ਚਾਰ ਦਿਨਾਂ ਬਾਅਦ ਚਾਰ ਦਿਨਾਂ ਬਾਅਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਮਾਤਾ ਗੁਜਰੀ ਜੀ ਦੀ ਸ਼ਹਾਦਤ ਹੁੰਦੀ ਹੈ। ਇਹ ਦਿਨ ਜਿਹੜੇ ਨੇ ਉਹ ਵਾਕਈ ਬੜੇ ਇਤਿਹਾਸ ਦੇ ਇੱਕ ਉਹ ਸੁਨਹਿਰੀ ਪੰਨਿਆਂ ਤੇ ਲਿਖੇ ਗਏ ਨੇ, ਜਿਸ ਨੂੰ ਰਹਿੰਦੀ ਦੁਨੀਆ ਤੱਕ ਆਪਾਂ ਯਾਦ ਕਰਾਂਗੇ ਔਰ ਇਤਿਹਾਸ ਦੇ ਨਾਲ ਜੁੜਾਂਗੇ। ਕਿਉਂਕਿ ਅੱਜ ਦੀ ਜੇ ਸ਼ਹਾਦਤ ਦੀ ਗੱਲ ਕਰੀਏ ਤੇ ਭਾਈ ਜੈਤਾ ਜੀ, ਜਿਨ੍ਹਾਂ ਨੂੰ ਬਾਅਦ ਵਿੱਚ ਗੁਰੂ ਸਾਹਿਬ ਨੇ ਭਾਈ ਜੀਵਨ ਸਿੰਘ ਜੀ ਦਾ ਖਿਤਾਬ ਦਿੱਤਾ ਹੈ ਔਰ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਭਾਈ ਜੈਤਾ ਜੀ ਤੋਂ ਭਾਈ ਜੀਵਨ ਸਿੰਘ ਜੀ ਬਣਾ ਦਿੱਤਾ ਹੈ। ਸੋ ਉਹਨਾਂ ਦੀ ਵੀ ਸ਼ਹਾਦਤ ਹੈ। ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਉਹਨਾਂ ਨੇ ਦਿੱਲੀ ਦੇ ਚਾਂਦਨੀ ਚੌਕ ਤੋਂ ਸ਼੍ਰੀ ਕੀਰਤਪੁਰ ਸਾਹਿਬ ਔਰ ਉੱਥੋਂ ਫਿਰ ਪਾਲਕੀ ਵਿੱਚ ਉਹਨਾਂ ਦੇ ਸ਼ੀਸ਼ ਨੂੰ ਬਕਾਇਦਾ ਤੌਰ ਤੇ ਬੜੇ ਇੱਜ਼ਤ ਤੇ ਬੜੇ ਸਨਮਾਨ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਗਏ ਨੇ। ਸੋ ਦੋਸਤੋ, ਇਹ ਇਤਿਹਾਸ ਦਾ ਇਹ ਹਿੱਸਾ ਹੈ ਔਰ ਸੰਗਤਾਂ ਆਉਂਦੀਆਂ ਨੇ, ਜਾਂਦੀਆਂ ਨੇ। ਔਰ ਇਸ ਸਾਈਡ ਤੇ ਮੈਂ ਸਾਈਡ ਦੂਸਰੀ ਜਿਹੜੀ ਕਿ ਇਸ ਸਮੇਂ ਪਟਿਆਲੇ ਵਾਲੀ ਸਾਈਡ ਹੈ, ਇਹ ਪਟਿਆਲੇ ਤੋਂ ਜਿੰਨੀਆਂ ਵੀ ਬੱਸਾਂ, ਕਾਰਾਂ, ਮੋਟਰਾਂ, ਗੱਡੀਆਂ ਆਉਂਦੀਆਂ ਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਨੇ, ਇਹ ਪਟਿਆਲੇ ਦਾ ਹਿੱਸਾ ਹੈ।
ਇਹ ਪਟਿਆਲੇ ਦਾ ਹਿੱਸਾ ਹੈ। ਪਟਿਆਲੇ ਤੋਂ ਜੋ ਵੀ ਇਸ ਸਾਈਡ ਤੋਂ ਜਾਏਗਾ, ਉਹ ਸਰਹੰਦ ਤੋਂ ਹੁੰਦਾ ਹੋਇਆ ਸਰਹੰਦ ਤੋਂ ਹੁੰਦਾ ਹੋਇਆ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਏਗਾ। ਹੁਣ ਆਪਾਂ ਜੇ ਗੱਲ ਕਰੀਏ ਲੰਗਰ ਦੀ, ਲੰਗਰ ਦੀ ਗੱਲ ਕਰ ਲਈਏ, ਬਹੁਤ ਸਾਰੀਆਂ ਸੰਸਥਾਵਾਂ ਅਜਿਹੀਆਂ ਨੇ ਜੋ ਇਹਨਾਂ ਦਿਨਾਂ ਵਿੱਚ ਲੰਗਰ ਦਾ ਇੰਤਜ਼ਾਮ ਕਰਦੀਆਂ ਨੇ। ਪਿੰਡਾਂ ਦੇ ਪਿੰਡ ਮੀਟਿੰਗ ਕਰਦੇ ਨੇ, ਸੰਸਥਾਵਾਂ ਵੱਲੋਂ ਮੀਟਿੰਗ ਹੁੰਦੀ ਹੈ ਔਰ ਉਹਨਾਂ ਸੰਸਥਾਵਾਂ ਦੀਆਂ ਮੀਟਿੰਗ ਜਿਹੜੀਆਂ ਹੈ ਉਹ ਆਪਣੇ ਆਪਣੇ ਪਿੰਡ ਦੇ ਮਤਲਬ ਖੁੱਲੀ ਜਗ੍ਹਾ ਦੇ ਉੱਪਰ ਆਉਣ ਦਾ ਰੋਡ, ਤਾਂ ਕਿ ਆਉਣ ਜਾਣ ਵਾਲੀ ਸੰਗਤ ਜਿਹੜੀ ਹੈ ਉਹ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਲੰਗਰ ਪਾਣੀ ਛਕਣ, ਆਰਾਮ ਕਰਨ ਔਰ ਉਸ ਤੋਂ ਬਾਅਦ ਆਪਣੀ ਮੰਜ਼ਿਲ ਵੱਲ ਚਲੇ ਜਾਣ। ਸੋ ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਹ ਬੇਨਤੀ ਕਰਦੇ ਆ, ਕਿਉਂਕਿ ਪਿਛਲੇ ਦਿਨਾਂ ਦੀ ਜੇ ਗੱਲ ਕਰੀਏ ਤੇ ਬਰਸਾਤ ਬਹੁਤ ਆ ਗਈ ਸੀ, ਬਰਸਾਤ ਆ ਗਈ ਸੀ। ਉਸ ਬਰਸਾਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੱਕੇ ਜਿਹੜੇ ਇੰਤਜ਼ਾਮ ਹੈ ਉਹ ਕਰਨੇ ਚਾਹੀਦੇ ਨੇ। ਸੋ ਦੋਸਤੋ, ਇੱਕ ਟਰੈਕਟਰ ਹੈ ਮੇਰੇ ਵੀਰ ਦਾ ਔਰ ਇਸ ਸਮੇਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਏ ਹੋਏ ਲੱਗਦੇ ਨੇ ਔਰ ਕਿਉਂਕਿ ਜਥੇ ਜਿਹੜੇ ਨੇ ਜਾ ਰਹੇ ਨੇ, ਆ ਰਹੇ ਨੇ, ਸੋ ਬਿਲਕੁਲ ਸੰਗਤਾਂ ਦਾ ਜਾਣ ਆਉਣ ਜਿਹੜਾ ਸ਼ੁਰੂ ਹੋ ਚੁੱਕਾ ਹੈ ਔਰ ਬਹੁਤ ਸਾਰੇ ਵੀਰ ਅਜਿਹੇ ਨੇ ਜਿਨ੍ਹਾਂ ਨੇ ਉੱਥੇ ਜਾ ਕੇ ਲੰਗਰ ਪਾਣੀ ਦਾ ਇੰਤਜ਼ਾਮ ਕਰਨਾ ਹੁੰਦਾ ਹੈ। ਜਗ੍ਹਾ ਸਭ ਤੋਂ ਵੱਡੀ ਗੱਲ ਹੈ ਕਿ ਜਗ੍ਹਾ ਦੀ ਤਲਾਸ਼ ਕਰਨੀ ਹੁੰਦੀ ਹੈ। ਜਦੋਂ ਉਹਨਾਂ ਨੂੰ ਪ੍ਰੋਪਰ ਜਗ੍ਹਾ ਮਿਲ ਜਾਵੇ, ਤੁਸੀਂ ਦੇਖੋ ਕਿ ਹੁਣ ਤੋਂ ਜਿਹੜੀਆਂ ਰੂਟ ਬੈਰੀਕੇਟਿੰਗ ਹੈ ਉਹ ਲਗਾਏ ਜਾ ਰਹੇ ਨੇ, ਕਿਹੜਾ ਰੂਟ, ਕਿੱਧਰੋਂ ਬੱਸਾਂ ਜਾਣਗੀਆਂ, ਕਿੱਧਰੋਂ ਨਹੀਂ, ਕਿਉਂਕਿ ਰਸ਼ ਇੰਨਾ ਜ਼ਿਆਦਾ ਹੁੰਦਾ ਸੰਗਤ ਦਾ ਕਿ ਤਿਲ ਸੁੱਟਣ ਵਾਸਤੇ ਵੀ ਜਗ੍ਹਾ ਨਹੀਂ ਹੁੰਦੀ। ਸੋ ਇਸ ਕਰਕੇ ਇਸ ਸਮੇਂ ਮਾਰਗ ਪੂਰੀ ਤਰ੍ਹਾਂ ਜਿਹੜਾ ਹੈ ਉਹ ਮਤਲਬ ਚਹਿਲ ਪਹਿਲ ਹੈ ਔਰ ਲੋਕ ਜਿਹੜੇ ਨੇ ਉਹ ਸੰਗਤਾਂ ਦੇ ਜਥਿਆਂ ਦੇ ਰੂਪ ਦੇ ਵਿੱਚ ਆ ਰਹੇ ਨੇ, ਜਾ ਰਹੇ ਨੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਇਹ ਮਹੀਨਾ ਜਿਹੜਾ ਖਾਸ ਕਰਕੇ ਪੋਹ ਦਾ ਮਹੀਨਾ ਹੈ, ਇਹ ਬੜਾ ਹੀ ਮਤਲਬ ਸੋਗਮਈ ਮਹੀਨਾ ਹੁੰਦਾ ਹੈ, ਕਿਉਂਕਿ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਹੈ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ, ਔਰ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਸ਼ਹੀਦੀ ਹੋਈ ਸੀ। ਵੱਡੇ ਸਾਹਿਬਜ਼ਾਦਿਆਂ ਦੀ ਪਹਿਲਾਂ ਸ਼ਹੀਦੀ ਹੋਈ, ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਔਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਜਦੋਂ ਮਾਤਾ ਗੁਜਰੀ ਜੀ ਨੂੰ ਪਤਾ ਲੱਗਾ ਤੇ ਉਹਨਾਂ ਦੀ ਵੀ ਸ਼ਹਾਦਤ ਹੋ ਗਈ। ਔਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਜਦੋਂ ਹੋਈ, ਉਹਨਾਂ ਦੇ ਸੰਸਕਾਰ ਜਦੋਂ ਹੋਇਆ, ਤੇ ਮੈਂ ਜ਼ਰੂਰ ਇਹ ਕਹਿਣੀ ਚਾਹੁੰਦਾ ਕਿ ਜਿਹੜੀਆਂ ਸੰਗਤਾਂ ਨੇ ਉਹਨਾਂ ਦਾ ਆਦਾਨ ਪ੍ਰਦਾਨ ਸ਼ੁਰੂ ਹੋ ਚੁੱਕਾ ਹੈ ਔਰ ਇੱਕ ਵੀਰ ਟਰੈਕਟਰ ਤੇ ਆ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਵੀਰ ਜੀ?
ਅਸੀਂ ਧਰਮੇੜੀ ਤੋਂ ਆਏ ਹਾਂ ਵਾਹਿਗੁਰੂ, ਬਾਲਣ ਸੇਵਾ।
ਚੀਕੇ ਦੇ ਚੀਕੇ ਦੇ ਕੋਲ ਪਿੰਡ।
ਠੀਕ ਹੈ।
ਚੀਕੇ ਦੇ ਕੋਲੋਂ। ਕਿੰਨੇ ਵਜੇ ਚੱਲੇ ਸੀ ਤੁਸੀਂ?
ਅਸੀਂ ਬਾਈ ਜੀ ਸਵਾ ਦੋ ਘੰਟੇ ਹੋ ਗਏ ਸਾਨੂੰ ਜੀ।
ਅੱਛਾ, ਸਵਾ ਦੋ ਘੰਟੇ। ਹਾਂਜੀ। ਇੰਨੀ ਦੇਰ ਪਹਿਲਾਂ ਜਾਣ ਦਾ ਸਬੱਬ ਕੀ ਹੈ? ਕੀ ਕੀ ਕਾਰਨ ਹੈ ਕਿ ਤੁਸੀਂ ਇੰਨੀ ਦੇਰ ਪਹਿਲਾਂ ਜਾ ਰਹੇ ਹੋ? ਕੀ ਉੱਥੇ ਜਾ ਕੇ ਇੰਤਜ਼ਾਮ ਕਰ
ਇੱਕ ਤੇ ਅਸੀਂ ਲੈ ਕੇ ਆਏ ਆ ਲੰਗਰ ਵਾਸਤੇ ਬਾਲਣ ਲੱਕੜਾਂ,
ਬਾਲਣ ਦੀ ਸੇਵਾ ਜੀ, ਲੰਗਰ ਦੀ।
ਤੁਸੀਂ ਬਾਲਣ ਦੀ ਸੇਵਾ ਵੀ ਉੱਥੇ ਮੰਨ ਕੇ ਚੱਲੋ ਵੀ ਲੱਕੜ ਦੀ ਲੋੜ ਹੈ, ਤੁਹਾਨੂੰ ਪਤਾ ਅੱਗ ਬਲਣੀ ਹੈ, ਪਾਣੀ ਗਰਮ ਹੋਣਾ, ਲੰਗਰ ਬਣਨੇ ਨੇ।
ਹਾਂ, ਬਿਲਕੁਲ।
ਇਸ ਕਰਕੇ ਹੀ ਪਹਿਲਾਂ ਜੋ ਜਿੰਨੀ ਕੋਈ ਸਾਡੇ ਤੋਂ ਹੋ ਸਕਦਾ ਹੈ ਨਾ ਤੇ
ਕਿੰਨੇ ਦਿਨ ਹੁਣ ਉੱਥੇ ਰਹੋਗੇ ਵੀਰ ਜੀ ਤੁਸੀਂ?
ਅਸੀਂ ਹੁਣ ਤਿੰਨ ਚਾਰ ਦਿਨ ਉੱਥੇ ਆਏ,
ਵੀ ਫਿਲਹਾਲ ਤੇ ਮੰਨ ਕੇ ਚੱਲੋ ਵੀ ਦੋ ਤਿੰਨ ਦਿਨ ਹੋਣ, ਉਸ ਤੋਂ ਬਾਅਦ ਫਿਰ ਜਿਹੜਾ ਖਾਸ ਦਿਨ ਨੇ ਤਿੰਨ ਆਪਣੇ ਹਨਾ,
ਉਹ ਅਸੀਂ ਪੱਕੇ
ਜੀ ਜੀ,
ਉਦੋਂ ਉੱਥੇ ਹੀ ਰਵਾਂਗੇ।
ਉੱਥੇ।
ਉੱਥੇ ਰਹਾਂਗੇ।
ਹਾਂਜੀ
ਮਤਲਬ ਇਹ ਸੰਗਤ ਨੂੰ ਛੱਡ ਕੇ ਤੁਸੀਂ ਵਾਪਸ ਆ ਜਾਓਗੇ?
ਹਾਂਜੀ ਵਾਰ
ਹਾਂਜੀ ਹਾਂ, ਇਹ ਸੰਗਤ ਨਹੀਂ ਜੀ, ਇਹ ਆਪਣਾ ਲੱਕੜ ਦਾ ਬਾਲਣ ਚਰਾ ਕੇ ਲਿਆਏ ਆ ਜਿਹੜਾ ਉੱਥੇ ਸੇਵਾ 'ਚ ਦੇਣਾ,
ਔਰ ਕਿੰਨੇ ਦਿਨਾਂ? ਓ ਮਾਈ ਗॉड,
ਹਾਂਜੀ, ਪੰਜ ਛੇ ਪੰਜ ਛੇ ਜਣੇ ਪਿੱਛੇ ਸੇਵਾਦਾਰ ਬੈਠੇ ਨੇ, ਬਸ ਬਾਲਣ ਉਤਾਰ ਕੇ ਫਿਰ ਅਸੀਂ ਵਾਪਸ ਆਵਾਂਗੇ।
ਸੰਗਤ ਤੇ ਦੁਬਾਰਾ ਲੈ ਕੇ ਆਵਾਂਗੇ। ਇਹ ਲੱਕੜ ਲੱਕੜ ਦੀ ਟਰਾਲੀ,
ਫਿਰ ਅਸੀਂ
ਇਹ ਤੁਸੀਂ ਹਰ ਸਾਲ ਹੀ ਲੈ ਕੇ ਜਾਂਦੇ ਹੋ?
ਨਾ ਇਸ ਵਾਰੀ ਅਸੀਂ ਉਪਰਾਲਾ ਕੀਤਾ ਹੈ।
ਲੱਕੜ ਦਾ ਉਪਰਾਲਾ ਹੈ ਤੇ
ਅੱਛਾ ਜੀ
ਹਾਂਜੀ, ਲੱਕੜ ਦਾ
ਸੰਗਤ ਤੇ ਹਰ ਸਾਲ ਜਾਂਦੀ ਹੈ
ਜੀ ਜੀ,
ਸੰਗਤ ਆਏ ਸਾਲ ਜਾਂਦੀ।
ਮੱਥਾ ਟੇਕਣ। ਪਿਛਲੇ ਸਾਲ ਪੈਦਲ ਅਸੀਂ ਗਏ ਸੀ ਆਪਣੇ ਪਿੰਡ ਤੋਂ ਮੱਥਾ ਟੇਕਣ ਵਾਸਤੇ, ਤੇ ਕਿਉਂਕਿ ਤੁਹਾਨੂੰ ਪਤਾ ਵੀ ਜੋ ਗੁਰੂ ਸਾਹਿਬ ਨੇ ਆਪਣੇ ਲਈ ਕੀਤਾ, ਆਪਾਂ ਤਾਂ ਕੁਝ ਵੀ ਨਹੀਂ ਕਰ ਸਕਦੇ
ਬਾਲਣ ਦੀ ਸੇਵਾ ਅਸੀਂ ਇਸ ਵਾਰ ਕੀਤੀ ਆ।
ਕੁਝ ਵੀ ਨਹੀਂ ਕਰ
ਹੈਗੇ।
ਹਾਂਜੀ,
ਸਕਦੇ ਸਰ।
ਅਗਰ ਉਹ ਨਾ ਕੁਝ ਕਰਦੇ ਤੇ ਆਪਾਂ ਅੱਜ ਇੱਥੇ ਇਹਨਾਂ ਸੜਕਾਂ ਤੇ ਆ ਪਗੜੀਆਂ ਲਾ ਲਾ, ਚਾਹੇ ਕੋਈ
ਹਾਂ, ਬਿਲਕੁਲ ਬਿਲਕੁਲ,
ਪਿੱਛੇ ਸੇਵਾਦਾਰ ਚਾਰ ਪੰਜ ਸੇਵਾਦਾਰ ਪਿੱਛੇ ਟਰਾਲੀ 'ਚ ਬੈਠੇ ਹੋਏ ਨੇ।
ਹਿੰਦੂ ਹੈ ਚਾਹੇ ਕੋਈ ਵੀ।
ਅਸੀਂ ਬਸ ਹੁਣ ਘੰਟੇ ਕੁ ਤੱਕ ਪਹੁੰਚ ਜਾਂਗੇ।
ਹਾਂ, ਪਹੁੰਚ ਜਾਓਗੇ, ਪਹੁੰਚ ਜਾਓ।
ਹਾਂਜੀ, ਉੱਥੇ ਜਾ ਫਿਰ ਜਲ ਪ੍ਰਸ਼ਾਦਾ ਛਕਾਂਗੇ ਸਾਰੇ ਸੇਵਾਦਾਰ ਤੇ ਉੱਥੋਂ ਫਿਰ ਵਾਪਸੀ ਕਰਾਂਗੇ ਮੱਥਾ ਟੇਕ ਕੇ।
ਸੋ ਤੁਸੀਂ ਟਾਈਮ ਦਿੱਤਾ POSU-NAMA ਚੈਨਲ ਨੂੰ, ਮਿਹਰਬਾਨੀ ਮੇਰੇ ਵੀਰ, ਸ਼ੁਕਰੀਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹ ਵਾਹਿਗੁਰੂ ਜੀ। ਸੋ ਦੋਸਤੋ, ਇਹ ਮੇਰੇ ਵੀਰ ਨੇ ਸਵਾ ਦੋ ਘੰਟੇ ਪਹਿਲਾਂ ਚੱਲੇ ਹੋਏ ਨੇ ਔਰ ਹੁਣ ਇਹ ਸ਼੍ਰੀ ਫਤਹਿਗੜ੍ਹ ਸਾਹਿਬ ਚੱਲਣਗੇ। ਔਰ ਦੇਖੋ ਲੱਕੜ ਲੱਕੜ ਦੀ ਸੇਵਾ ਔਰ ਨਾਲ ਉਹਨਾਂ ਦੇ ਵੀਰ ਬੈਠੇ ਹੋਏ ਨੇ। ਔਰ ਇਹ ਜਿਹੜੀ ਸੇਵਾ ਹੈ ਇਹ ਬੜੀ ਉੱਤਮ ਸੇਵਾ ਹੈ, ਬੜੇ ਕਰਮਾਂ ਨਾਲ, ਬੜੇ ਭਾਗਾਂ ਨਾਲ ਮਿਲਦੀ ਹੈ। ਸੋ ਇਸ ਕਰਕੇ ਅਸੀਂ ਇਹੀ ਚਾਹੁੰਦੇ ਹਾਂ ਕਿ ਪਹਿਲਾਂ ਇੰਤਜ਼ਾਮ ਕੀਤਾ ਜਾਵੇ ਗਰਮੀ ਸਰਦੀ ਤੋਂ, ਮੌਸਮ ਤੋਂ ਬਚਣ ਵਾਸਤੇ, ਤਾਂ ਕਿ ਵਧੀਆ ਤਰੀਕੇ ਦੇ ਨਾਲ ਉੱਥੇ ਸ਼ਹੀਦੀ ਦਿਹਾੜਾ ਜਿਹੜਾ ਪਿਆਰ ਦੇ ਨਾਲ ਮਨਾਇਆ ਜਾ ਸਕੇ। ਸੋ ਇਹਨਾਂ ਨੇ ਦੱਸਿਆ ਕਿ ਚੀਕੇ ਤੋਂ ਅੱਗਿਓਂ ਆਏ ਨੇ, ਹਰ ਸਾਲ ਪੈਦਲ ਵੀ ਕਹਿੰਦੇ ਕਈ ਵਾਰ ਅਸੀਂ ਆਏ ਆ, ਲੇਕਿਨ ਇਸ ਵਾਰ ਅਸੀਂ ਬਕਾਇਦਾ ਤੌਰ ਤੇ ਲੱਕੜਾਂ ਦਾ ਇੰਤਜ਼ਾਮ ਪਹਿਲਾਂ ਕਰਾਂਗੇ, ਕਿਉਂਕਿ ਸਰਦੀ ਦਾ ਮੌਸਮ ਹੈ। ਸਰਦੀ ਦੇ ਮੌਸਮ ਦੇ ਵਿੱਚ ਲੱਕੜਾਂ ਹੋਣੀਆਂ ਬਹੁਤ ਜ਼ਰੂਰੀ ਹੈ, ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੇ ਟਰੈਕਟਰ ਨੇ, ਟਰੈਲੀਆਂ ਨੇ, ਉਹ ਇਸ ਰੋਡ ਤੋਂ ਸ਼੍ਰੀ ਫਤਹਿਗੜ੍ਹ ਸਾਹਿਬ ਨੂੰ ਜਾ ਰਹੇ ਨੇ। ਸੋ ਦੋਸਤੋ, ਇਹ ਜਥਾ ਜਿਹੜਾ ਹੈ ਇਹ ਸ਼੍ਰੀ ਫਤਹਿਗੜ੍ਹ ਸਾਹਿਬ ਤੋਂ ਆਇਆ ਹੈ ਔਰ ਇਸ ਜਥੇ ਦੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਉੱਥੇ ਦੇ। ਇਹ ਟਰੈਲੀ ਜਿਹੜੀ ਹੈ ਸ਼੍ਰੀ ਫਤਹਿਗੜ੍ਹ ਸਾਹਿਬ ਤੋਂ ਆਈ ਹੈ। ਸਿੰਘ ਸਾਹਿਬਾਨ ਵਿੱਚ ਜਿਹੜੇ ਨੇ ਉਹ ਸੇਵਾ ਕਰਕੇ ਆਏ ਨੇ, ਕੁਝ ਸਮਾਨ ਛੱਡੇ ਆਉਂਦੇ ਨੇ, ਕੁਝ ਲੈਣ ਜਾਂਦੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਧੁੰਦ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਬਕਾਇਦਾ ਤੌਰ ਤੇ ਜਿਹੜੇ ਟਰੈਕਟਰ ਹੈ ਉਹਨਾਂ ਦੇ ਟਰੈਲੀਆਂ ਦੇ ਵਿੱਚ ਜਿਹੜਾ ਹੈ ਕਹਿ ਸੁੱਕਾ ਬਾਲਣ ਜਿਹੜਾ ਹੈ ਉਹ ਲੈ ਕੇ ਪਹੁੰਚਦੇ ਨੇ, ਉੱਥੇ ਛੱਡ ਆਉਂਦੇ ਨੇ, ਜਗ੍ਹਾ ਜਿਹੜੀ ਆਪਣੀ ਫਿਕਸ ਕਰੇ ਆਉਂਦੇ ਨੇ ਕਿ ਇਸ ਜਗ੍ਹਾ ਦੇ ਵਿੱਚ ਫਲਾਨੇ ਏਰੀਏ ਦਾ ਲੰਗਰ ਲੱਗੇਗਾ, ਫਲਾਨੇ ਏਰੀਏ ਦਾ ਲੰਗਰ ਲੰਗਰ ਲੱਗੇਗਾ। ਔਰ ਇਸੇ ਕਰਕੇ ਜਿਹੜੀਆਂ ਬਹੁਤ ਸਾਰੀਆਂ ਟਰੈਕਟਰ ਟਰੈਲੀਆਂ ਨੇ ਉਹ ਸ਼੍ਰੀ ਫਤਹਿਗੜ੍ਹ ਸਾਹਿਬ ਤੋਂ ਇੱਧਰ ਨੂੰ ਆ ਰਹੀਆਂ ਨੇ ਆਪਣੇ ਆਪਣੇ ਏਰੀਏ ਨੂੰ, ਔਰ ਬਹੁਤ ਸਾਰੀਆਂ ਟਰੈਕਟਰ ਟਰੈਲੀਆਂ ਜਿਹੜੀਆਂ ਕਿ ਪਟਿਆਲੇ ਸਾਈਡ ਤੋਂ ਜਿਹੜੀਆਂ ਹੈ ਉਹ ਸ਼੍ਰੀ ਫਤਹਿਗੜ੍ਹ ਸਾਹਿਬ ਨੂੰ ਜਾ ਰਹੀਆਂ ਨੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ।